ਕਿ ਅਸੀਂ ਆਪਸ ਵਿੱਚ ਚੌਕੀਦਾਰ ਜਿਹੜੇ ਹੈਗੇ ਆ ਉਹ ਤਕੜੇ ਕਰੀਏ ਔਰ ਜਿਹੜੇ ਚੌਕੀਦਾਰ ਜਿਹੜੀ ਬਾਹਰ ਗੱਡੀਆਂ ਖੜੀਆਂ ਉਹਨਾਂ ਦੀ ਰਾਖੀ ਵੀ ਕਰ ਸਕਣ, ਕਿਉਂਕਿ ਇੱਕ ਇੱਕ ਜਗ੍ਹਾ ਤੇ ਇਕੱਲੀ ਇਕੱਲੀ ਜਗ੍ਹਾ ਜਾ ਕੇ ਤੇ ਨਹੀਂ ਹੋ ਸਕਦਾ। ਪਰ ਇਹ ਹੈ ਕਿ ਸਾਡੀ ਜਿਹੜੀ ਕਾਮਯਾਬੀ ਹੈ, ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਜਿਸ ਨਾਲ ਤੁਹਾਡਾ ਸਾਥ ਔਰ ਤੁਹਾਡਾ ਪਿਆਰ ਰਿਹਾ। ਤੁਸੀਂ ਸਾਥ ਦਿੱਤਾ ਤੇ ਅਸੀਂ ਤਕੜੇ ਹੋ ਕੇ ਇਸ ਚੀਜ਼ ਨੂੰ ਕਾਮਯਾਬੀ ਤੇ ਲੈ ਕੇ ਜਾਣਾ। ਮੈਂ thanks ਕਰਾਂਗਾ ਸੀਪੀ ਸਾਹਿਬ ਦਾ ਔਰ ਸਾਡੇ ਏਸੀਪੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਬਿਲਕੁਲ ਆ ਪ੍ਰੈਸ ਵਾਲੇ ਭਰਾ ਨੇ, ਉਹ ਨਹੀਂ ਕਹਿ ਸਕਦੇ। ਜਿਹਦੇ ਅੱਜ ਅਸੀਂ ਇਕੱਠੇ ਹੋਏ ਆ, ਇੱਥੇ ਏਸੀਪੀ ਸਾਹਿਬ ਵੀ ਬੈਠੇ ਨੇ, ਐਸਐਚਓ ਸਾਹਿਬ ਵੀ ਬੈਠੇ ਨੇ ਇਲਾਕੇ ਦੇ। ਇਤਿਹਾਸ 'ਚ ਪੰਜਾਬ 'ਚ ਪਹਿਲੀ ਵਾਰ ਇਹ ਗੱਲ ਸੁਣੀ ਹੈ ਤੇ ਦੇਖੀ ਹੈ ਕਿ ਚੋਰੀਆਂ ਅਨੇਕਾਂ ਹੁੰਦੀਆਂ, ਚੋਰੀ ਹੋਣ ਤੋਂ ਬਾਅਦ ਜਿਹੜੀ ਬਰਾਮਦੀ ਹੈ ਮੌਕੇ ਤੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ।
ਕੌਂਸਲ ਸਾਹਿਬਾਨ, ਸਾਰੇ ਸਾਹਮਣੇ ਬੈਠੇ ਸਤਿਕਾਰਯੋਗ ਵੀਰੋ, ਅੱਜ ਜਿੱਥੇ ਨਾਰਥ ਏਰੀਆ ਵਿਕਾਸ ਕਰਦਾ ਜਾ ਰਿਹਾ ਸੀ, ਉਹਦੇ ਇਤਿਹਾਸ ਦੇ ਵਿੱਚ ਇੱਕ ਨਾਮ, ਇੱਕ ਕੜੀ ਹੋਰ ਜੁੜ ਗਈ ਕਿ ਪਹਿਲੀ ਵਾਰੀ ਹੈ ਕਿ ਇਸ ਤਰ੍ਹਾਂ ਕੋਈ ਜਿਹੜੇ ਚੋਰ ਫੜ ਕੇ ਪਬਲਿਕਲੀ ਜਿਹੜੀ ਬਰਾਮਦੀ ਕਰਾ ਕੇ।
ਕਾਫੀ ਅਹ, ਪਿੱਛਾ ਕਰਕੇ ਅੰਮ੍ਰਿਤਸਰ ਤੋਂ ਅਸੀਂ ਢਿਲਵਾਂ ਤੋਂ ਲੈ ਕੇ ਆਏ, ਢਿਲਵਾਂ ਤੋਂ, ਅੰਮ੍ਰਿਤਸਰ ਤੋਂ ਸਠਿਆਲਾ ਪਿੰਡ, ਉੱਥੋਂ ਤੋਂ ਅਸੀਂ ਟਾਇਰ ਬਰਾਮਦ ਕੀਤੇ ਨੇ ਔਰ ਇਹ ਟਾਇਰ ਸਾਰੇ ਲੋਕਾਂ ਦੇ ਸਾਹਮਣੇ ਪਏ ਨੇ ਔਰ ਸਾਰਿਆਂ ਨੇ ਦੇਖ ਵੀ ਲਏ। ਜਿੱਦਾਂ ਦੇ ਗਏ ਸੀ ਉਦਾਂ ਹੀ ਆ ਗਏ। ਨਹੀਂ ਤਾਂ ਚੋਰੀ ਦਾ ਮਾਲ ਤਾਂ ਡਾਂਗਾਂ ਦੇ ਗੱਜ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਕਿ ਮੁੜ ਕੇ ਅੱਧ ਜਦੋਂ ਲੱਭਦਾ ਹੈ। ਹੁਣ ਸਾਰਾ ਕੰਮ ਤੁਹਾਡੇ ਸਾਹਮਣੇ ਪਿਆ ਔਰ ਤਕਰੀਬਨ।
ਅਸ਼ੋਕ ਸਿੰਘ ਜੀ, ਵਿਸ਼ਾਲ ਖੋਸਲਾ ਜੀ, ਅਜੇ ਕਾਲੇ ਜੀ, ਬੋਬੀ ਰਾਏ ਜੀ, ਜੀਤੀ ਸੂਰ ਜੀ, ਅਭੇ ਸੋਤਾ ਜੀ, ਸੋਨੂ ਜੀ ਟੈਂਡਵ, ਬੋਬੀ ਸ਼ਰਮਾ ਜੀ, ਵਾਰਡ ਇੰਚਾਰਜ ਸਨੀ ਬਾਸਨ ਜੀ, ਵਾਰਡ ਪ੍ਰਧਾਨ, ਸਾਰਿਆਂ ਵੱਲੋਂ ਜੀ, ਸਾਰੀ ਟੀਮ ਵੱਲੋਂ ਜੀ ਸਾਡਾ ਆਏ ਹੋਏ ਮੁੱਖ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ ਅਤੇ ਵਿਸ਼ਵਾਸ ਦਿਲਾਉਂਦੇ ਹੋਏ ਕਿ ਜਿਸ ਪ੍ਰਕਾਰ ਦੇ ਨਾਲ ਆਏ ਦਿਨ ਸਾਡੀ ਫੋਰਸ ਦੇ ਬਾਰੇ ਲੋਕੀ ਕਹਿੰਦੇ ਹੁੰਦੇ ਸੀ, ਧਰਨੇ ਲਗਾਉਂਦੇ ਸੀ, ਲੇਕਿਨ ਇਹ ਦੇਖਣ ਨੂੰ ਮਿਲ ਰਿਹਾ ਕਿ ਆਈਐਸਏ ਫੋਰਸ।
ਸ਼ਰਮਾ ਜੀ ਦਾ, ਅਨਿਲ ਸ਼ਰਮਾ ਜੀ ਦੇ ਤਾਂ ਪਾਓ।
ਸ਼ਰਮਾ ਜੀ ਦਾ ਤਾਂ ਹੋ ਹੀ ਗਿਆ।
ਨਹੀਂ ਨਹੀਂ, ਐਮਐਲਏ ਸਾਹਿਬ, ਸ਼ਰਮਾ ਜੀ ਦੇ ਤਾਂ ਪਾਓ ਯਾਰ। ਉਧਰ ਸ਼ਰਮਾ ਜੀ ਦੇ ਨਹੀਂ ਪਾਇਆ। ਸ਼ਰਮਾ ਜੀ ਦਾ ਪਾ ਦਿਓ, ਅਨਿਲ ਸ਼ਰਮਾ ਜੀ ਦੇ।
ਮੈਂ
ਨਹੀਂ, ਤੁਸੀਂ ਤਾਂ ਪਾਤਾ ਯਾਰ, ਮੇਰੇ ਤੋਂ ਪਵਾਉਣਾ ਨਹੀਂ।
ਬਾਈ ਜੀ, ਇੱਕ ਤੋਂ ਬਾਅਦ ਸਾਡੇ ਮੰਦਰ ਕਮੇਟੀ ਵੱਲੋਂ ਵੀ ਇੱਕ ਲੰਗਰ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਲੰਗਰ ਦਾ ਪ੍ਰੋਗਰਾਮ ਰੱਖਿਆ ਗਿਆ ਮੰਦਰ ਕਮੇਟੀ ਵੱਲੋਂ ਵੀ। ਹਾਂਜੀ, ਲੰਗਰ।
ਇਹ ਜਿਹੜਾ ਪੁਲਿਸ ਵੱਲੋਂ ਬਹੁਤ ਵੱਡੀ ਇੱਕ ਵਾ- ਕਾਮਯਾਬੀ ਦਾ ਕੰਮ ਕੀਤਾ ਗਿਆ, ਜਿਹੜੇ ਚੋਰ ਜਿਹੜੇ ਚਾਹੇ ਕੋਈ ਵੀ ਚੀਜ਼ ਚੋਰੀ ਕਰਦੇ, ਜਿਵੇਂ ਟਾਇਰ ਚੋਰੀ ਕਰਦੇ ਸੀ, ਗੱਡੀਆਂ ਚੋਰੀ ਕਰਦੇ ਸੀਗੇ, ਤਕਰੀਬਨ ਬਾਹਰੋਂ ਬਾਹਰਲੀ ਸਟੇਟਾਂ ਤੋਂ ਆਉਂਦੇ ਸੀਗੇ, ਕਹਿੰਦੇ ਵੀ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚੋਂ ਵੀ ਆ ਕੇ ਕਰਦੇ ਸੀਗੇ। ਲੇਕਿਨ ਅੱਜ ਇੱਕ ਪੁਲਿਸ ਨੇ ਲੁਧਿਆਣੇ ਵਿੱਚ ਸਭ ਤੋਂ ਵੱਡੀ ਪ੍ਰਾਪਤੀ ਹੈ ਵੀ ਅੱਜ ਤੱਕ ਤੁਹਾਨੂੰ ਇਹ ਨਹੀਂ ਸੁਣਨ ਨੂੰ ਮਿਲਿਆ, ਪਹਿਲੀ ਵਾਰੀ ਹੋਇਆ। ਇਹ ਤੁਸੀਂ ਚੌਂਕੀ ਇੰਚਾਰਜ ਹੋ, ਅ, ਸ਼ੁਰੂਆਤ ਤੁਹਾਡੇ ਤੋਂ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਕਾਫੀ ਦਿਨਾਂ ਤੋਂ ਚੋਰੀਆਂ ਕਰ ਰਿਹਾ ਸੀ, ਟਾਇਰ ਲਾਹ ਰਹੇ ਸੀ ਗੱਡੀਆਂ ਦੇ।
ਤੇ ਕਾਫੀ ਚਿਰ ਤੋਂ ਇਹ ਨਾ ਡੇਲੀ ਚੋਰੀ ਕਰਦੇ, ਇੱਕ ਦਿਨ ਛੱਡ ਕੇ ਚੋਰੀ ਕਰ ਦਿੰਦੇ ਸੀ। ਫਿਰ ਅਸੀਂ ਨਾ ਆਪਣੀ ਟੀਮਾਂ ਬਣਾਈਆਂ, ਮਾਨਯੋਗ ਸੀਪੀ ਸਾਹਿਬ ਤੇ ਮਾਨਯੋਗ ਏਸੀਪੀ ਸਾਹਿਬ, ਡੀਸੀਪੀ ਸਾਹਿਬ ਤੇ ਇਹਨਾਂ ਦੇ ਹੁਕਮ ਮੁਤਾਬਕ ਫਿਰ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਫਿਰ ਅਸੀਂ ਪੂਰੀ ਤਹਿਕੀਕ ਕਰਕੇ ਇਹਨਾਂ ਨੂੰ ਫੜਿਆ।
ਇਹ ਤੁਹਾਡੇ ਤੱਕ ਇਹ ਗੱਲਬਾਤ ਕਿਵੇਂ ਪਹੁੰਚੀ?
ਇਹ ਸਰ ਇੱਥੇ ਸਾਨੂੰ ਪਤਾ ਲੱਗਦਾ ਜਦੋਂ ਚੋਰੀ ਹੁੰਦੀ, ਆਪਣੇ ਸਵੇਰੇ ਆਉਂਦੇ ਸੀ ਲੋਕ ਵੀ ਆਹ ਕਾਰ ਖੁੱਲ੍ਹ ਗਿਆ ਕੋਈ। ਫਿਰ ਰਾਤ ਦੀ ਗਸ਼ਤ ਵੀ ਵਧਾਈ ਅਸੀਂ, ਕਾਫੀ ਗਸ਼ਤ ਅਸੀਂ ਵਧਾਈ ਰਾਤ ਦੀ, ਤੇ ਫਿਰ ਅਸੀਂ ਇਹਨਾਂ ਨੂੰ ਅੜਿੱਕੇ ਕਰ ਲਿਆ।
ਇਹ ਚੋਰ ਜਿਹੜੇ ਫੜੇ ਆ, ਇਹ ਇਹਨਾਂ ਤੱਕ ਕਿੱਦਾਂ ਪਹੁੰਚਣਾ ਪਿਆ ਤੁਹਾਨੂੰ?
ਇਹ ਸਰ ਫਿਰ ਕੁਛ ਤਾਂ ਅਸੀਂ ਸੀਸੀਟੀਵੀ ਕੈਮਰਿਆਂ ਦੀ ਮਦਦ ਕੀਤੀ ਆ, ਕੁਛ ਸਾਡੀਆਂ ਟੀਮਾਂ ਬਣੀਆਂ ਸੀ, ਅਸੀਂ ਫਿਰ ਇਹਨਾਂ ਦਾ ਕਾਫੀ ਪਿੱਛਾ ਕਰਕੇ ਇਹਨਾਂ ਨੂੰ ਕਰ ਲਿਆ।
ਇਹ ਕਿੰਨੇ ਸੀਗੇ ਜੀ ਟੋਟਲ ਚੋਰ?
ਦੋ ਤਾਂ ਚੋਰ ਸੀ ਸਰ ਤੇ ਤਿੰਨ ਮੋਹਰੇ ਲੈਣ ਵਾਲੇ ਸੀ ਜਿਹੜੇ ਉਹਨਾਂ ਦਾ ਮਾਲ ਲੈਂਦੇ ਸੀ ਚੋਰੀ ਦਾ। ਉਹ ਸਾਰੇ ਸਾਰੇ ਫੜ ਲਏ, ਪੰਜ ਦੇ ਪੰਜ ਹੀ ਫੜ ਲਏ।
ਇਹਨਾਂ ਨੂੰ ਜਿਹੜੇ ਜਿਨ੍ਹਾਂ ਨੂੰ ਇਹ ਗਾਂਹ ਸਮਾਨ ਦਿੰਦੇ ਸੀਗੇ ਵੀ ਉਹ ਵੀ ਇਹਨਾਂ ਦੇ ਨਾਲ ਸਹਿਮਤ ਸੀਗੇ ਜਿਹੜੇ ਉਹ
ਆਹ ਇਹ ਉੱਥੇ ਅੰਮ੍ਰਿਤਸਰ ਵੇਚਦੇ ਸੀ ਮਾਲ ਦੇ।
ਅੰਮ੍ਰਿਤਸਰ ਵੇਚਦੇ ਸੀ।
ਹਾਂਜੀ ਹਾਂਜੀ, ਉਹ ਵੀ ਫੜ ਲਏ।
ਤੁਸੀਂ ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੇਣਾ ਚਾਹੁੰਦਾ ਵੀ ਸਾਡੇ ਨਾਲ ਸਾਥ ਦੇਣ ਲੋਕ ਤੇ ਪੁਲਿਸ ਪਬਲਿਕ ਨਾਲ ਸਾਥ ਦੇ, ਪੁਲਿਸ ਪਬਲਿਕ ਦਾ ਮੇਲ ਹੁੰਦਾ ਸਾਡਾ, ਸਾਡਾ ਸਾਥ ਦੇਣ, ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ, ਵੱਧ ਤੋਂ ਵੱਧ ਜਾਨ ਮਾਲ ਦੀ ਰਾਖੀ ਕਰਾਂਗੇ ਲੋਕਾਂ ਦੀ।
ਠੀਕ ਹੈ ਜੀ।
ਤਕਰੀਬਨ ਮੈਂ thanks ਕਰਾਂਗਾ, ਧੰਨਵਾਦ ਕਰਾਂਗਾ ਤੇ ਸਾਡੇ ਔਰ ਖਾਸ ਤੌਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵੱਡਾ ਸੋਚ ਹੈ ਕਿ ਲੋਕਾਂ ਪ੍ਰਤੀ, ਕਿਉਂਕਿ ਪਿਛਲੇ ਦਿਨਾਂ ਜੋ ਨੁਕਸਾਨ ਹੋਇਆ ਸੀ ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ, ਖਾਸ ਤੌਰ ਤੇ ਸੀਪੀ ਲੁਧਿਆਣਾ ਸਪਨ ਸ਼ਰਮਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਵਿੱਚ ਥੋੜੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਟਾਇਰ ਚੋਰੀ ਹੋਈ ਸੀ ਬਰਾਮਦ ਕਰਕੇ ਅੱਜ ਪਬਲਿਕ ਦੇ ਵਿੱਚ ਕਰਾਂਗੇ, ਕਿਉਂਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਉਸ ਨੂੰ ਪੂਰਾ ਕਰਕੇ ਇਹ ਟਾਇਰ ਜਿਹੜੇ ਨੇ ਉਹ ਲੋਕਾਂ ਦੇ ਹਵਾਲੇ ਕਰਾਂਗੇ।
ਉਹ ਯਾਰ ਥੱਲੇ ਲਿਆ ਮਾਈਕ। ਇੱਥੇ ਲਿਆ ਥੱਲੇ ਕਰ ਲੈ ਯਾਰ। ਮੈਂ ਮੈਂ ਨਹੀਂ।
ਕਿਉਂਕਿ ਮੇਰਾ ਅੱਜ ਦੱਸਣਾ ਮਕਸਦ ਸੀਗਾ ਕਿ ਚੋਰਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਗਲਤ ਕਰਮ ਕਰ ਰਹੇ ਹੋ, ਔਰ ਬਿਲਕੁਲ ਜੋ ਚੋਰੀ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਔਰ ਖਾਸ ਤੌਰ ਤੇ ਜਿਹੜੇ ਇਹ ਬਾਹਰੋਂ ਆ ਕੇ, ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਥੱਲੇ ਕਰ ਯਾਰ ਭੋਰਾ, ਬਿਨਾਂ ਚੱਕੀ ਜਾ।
ਔਰ ਮੇਰੀ ਜੋ ਪਿਛਲੇ ਲੋਕਾਂ ਦੀ ਜੋ ਮੈਸੇਜ ਮੈਨੂੰ ਮਿਲਿਆ ਸੀਗਾ ਤਾਂ ਸਾਡੇ ਟਾਇਰ ਉਤਾਰੇ ਗਏ ਨੇ।
ਲੈ ਫੜ, ਥੱਲੇ ਕਰ।
ਉਸ ਤੋਂ ਬਾਅਦ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ। ਅਸੀਂ ਬੜੇ ਸੀਪੀ ਸਾਹਿਬ ਨਾਲ ਬੈਠ ਕੇ ਫੈਸਲਾ ਲਿਆ ਸੀਗਾ ਕਿ ਕੋਈ ਵੀ ਐਸੀ ਚੋਰੀ ਜਿਹੜੀ ਹੈਗੀ ਆ ਉਹ ਬਰਾਮਦ ਤੋਂ ਬਿਨਾਂ ਨਹੀਂ ਜਾਣ ਦੇਣੀ।
ਮੈਂ ਕਰਦਾ ਦੁਬਾਰਾ ਫੋਨ।
ਔਰ ਸਾਡੀ ਸਾਡੀ ਜਿਹੜੀ ਲੁਧਿਆਣੇ ਦੀ ਪੁਲਿਸ ਹੈ, ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਟਾਇਰ ਬਰਾਮਦ ਕਰਕੇ ਔਰ ਚੋਰਾਂ ਨੂੰ ਸਲਾਖਾਂ ਪਿੱਛੇ ਭੇਜਿਆ।
ਬੱਗਾ ਜੀ, ਇੱਕ ਮਿੰਟ।
ਜੀ ਐਸਐਚਓ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਬਹੁਤ ਵੱਡੀ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਕਾਮਯਾਬੀ ਦਾ ਮਿਲਿਆ ਵੀ ਚੋਰਾਂ ਨੂੰ ਨੱਥ ਪਾਈ ਗਈ ਹੈ, ਚਾਹੇ ਉਹ ਟਾਇਰ ਚੋਰੀ ਕਰਨ ਵਾਲੇ ਨੇ, ਚਾਹੇ ਮੋਟਰਸਾਈਕਲ ਚਾਹੇ ਗੱਡੀਆਂ ਚੋਰੀ ਕਰਨ ਵਾਲੇ?
ਸਰ, ਇਹ ਸਾਡੇ ਵਾਸਤੇ ਵੇ ਬੜਾ ਹੀ ਵੱਡਾ ਚੈਲੰਜ ਸੀ ਇਹ ਕਿ ਇੱਕ ਤਕਰੀਬਨ ਚੌਥੇ ਜ਼ਿਲ੍ਹੇ ਤੋਂ ਆ ਕੇ ਸਾਡੇ ਏਰੀਏ ਵਿੱਚੋਂ, ਲੁਧਿਆਣੇ ਤੋਂ, ਮੈਂ ਉਹ ਖਾਸ ਕਰਕੇ ਮੇਰੇ ਐਸ ਐਚ ਓ ਅੱਠ ਨੰਬਰ ਡਿਵੀਜ਼ਨ ਦੇ ਏਰੀਏ ਦੇ ਵਿੱਚੋਂ, ਕੈਲਾਸ਼ ਨਗਰ ਚੌਂਕੀ ਦੇ ਵਿੱਚੋਂ ਟਾਇਰ ਚੋਰੀ ਕਰਕੇ ਲੈ ਜਾਂਦੇ ਸੀਗੇ। ਇਹਨਾਂ ਤਕਰੀਬਨ ਪੰਦਰਾਂ ਕੁ ਦਿਨਾਂ ਦੇ ਵਿੱਚ ਸੱਤ ਅੱਠ ਵਾਰਦਾਤਾਂ ਨੂੰ ਅੰਜਾਮ ਦਿੱਤਾ ਔਰ ਅਸੀਂ ਮੁਸਤੈਦੀ ਦਿਖਾਉਂਦੇ ਹੋਏ, ਮੈਂ ਆਪਣੀ ਪੁਲਿਸ ਪਾਰਟੀ ਦੇ ਨਾਲ ਮੁਸਤੈਦੀ ਦਿਖਾਉਂਦੇ ਹੋਏ, ਅਸੀਂ ਇਹਨਾਂ ਨੂੰ ਜਦੋਂ ਇਹਨਾਂ ਮਗਰ ਅਸੀਂ ਤਿੰਨ ਤਕਰੀਬਨ ਤਿੰਨਾਂ ਚਾਰਾਂ ਦਿਨਾਂ ਵਿੱਚ ਇਹਨਾਂ ਨੂੰ ਕਾਬੂ ਕਰਕੇ ਔਰ ਪੰਜ ਦੇ ਪੰਜ ਸਾਡੇ ਕੋਲ ਜਿਹੜੇ ਚੋਰ ਸੀ, ਗਾਹਾਂ ਖਰੀਦਣ ਵਾਲੇ ਸੀਗੇ, ਅਤੇ ਉਹ ਫੜ ਲਏ ਆ ਔਰ ਪੂਰੀ ਦੀ ਪੂਰੀ ਰਿਕਵਰੀ ਅਸੀਂ ਕਰਾ ਲਈ ਹੈ ਅਤੇ ਉਹ ਇਸ ਵੇਲੇ ਸਾਡੇ ਕੋਲ ਰਿਮਾਂਡ 'ਤੇ ਹੈਗੇ ਆ। ਅਗਲੀ ਜੋ ਸਾਡੀ ਤਫਤੀਸ਼ ਚੱਲ ਰਹੀ ਆ, ਉਹ ਜਿੱਦਾਂ ਵੀ ਹੋਊਗਾ ਉਹ ਤੁਹਾਨੂੰ ਅੱਗੇ ਦੱਸਾਂਗੇ।
ਇਹ ਕਿੰਨੇ ਚੋਰ ਫੜੇ ਗਏ ਜੀ ਟੋਟਲ?
ਇਹਦੇ ਵਿੱਚ ਦੋ ਚੋਰ ਸੀਗੇ ਜਿਹੜੇ ਚੋਰੀ ਕਰਦੇ ਸੀਗੇ। ਇੱਕ ਉਹਨਾਂ ਦੇ ਵਿੱਚ ਜਿੱਦਾਂ ਮੂਹਰੇ ਕਬਾੜੀਆਂ ਨੂੰ ਦਵਾਉਣ ਦਾ ਸਮਾਨ ਹੁੰਦਾ ਸੀਗਾ, ਬੰਦਾ ਜਿਹੜਾ ਟਾਇਰ ਮੂਹਰੇ ਦਵਾਉਂਦਾ ਉਹ ਸੀ, ਤਾਂ ਦੋ ਮੂਹਰੇ ਕਬਾੜੀਏ ਸੀ ਅੰਮ੍ਰਿਤਸਰ ਜਹਾਜ਼ਗੜ੍ਹ ਮੰਡੀ ਦੇ, ਜਿਹੜੇ ਇਹਨਾਂ ਕੋਲ ਖਰੀਦਦੇ ਸੀਗੇ।
ਇਹ ਯਾਨੀ ਕਿ ਬਾਹਰੋਂ ਆਉਂਦੇ ਸੀਗੇ ਜਾਂ ਇੱਥੇ ਦੇ ਲੋਕਲ ਸੀਗੇ?
ਨਹੀਂ, ਇਹ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਉਂਦੇ ਸੀਗੇ ਜੀ।
ਅੰਮ੍ਰਿਤਸਰ ਜ਼ਿਲ੍ਹੇ ਤੋਂ ਆਉਂਦੇ ਸੀਗੇ ਜੀ।
ਹਾਂਜੀ।
ਠੀਕ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਇਹ ਕਹੂੰਗਾ ਵੀ ਥੋੜ੍ਹਾ ਜਿਹਾ ਇੱਕ ਤਾਂ ਸਾਡਾ ਪੁਲਿਸ ਦਾ ਸਾਥ ਦਿਓ, ਕਿਉਂਕਿ ਅਸੀਂ ਜਦੋਂ ਕੈਮਰੇ ਦੇਖਦੇ ਹਾਂ, ਕਈ ਸਾਨੂੰ ਕਹਿੰਦੇ ਸਾਡਾ ਕੈਮਰਾ ਚੱਲਦਾ ਨਹੀਂ ਹੈਗਾ ਜੀ, ਜਾਂ ਸਾਡਾ ਡੀ ਵੀ ਨਹੀਂ ਜਾਂ ਇਹ 'ਚ ਰਿਕਾਰਡਿੰਗ ਨਹੀਂ ਹੈਗੀ, ਅਤੇ ਕਈ ਕਹਿੰਦੇ ਨੇ ਅਸੀਂ ਮਾਲਕ ਨੂੰ ਪੁੱਛ ਕੇ ਦੱਸਾਂਗੇ। ਅਤੇ ਮੈਂ ਇੱਕ ਤਾਂ ਇਹ ਕਹੂੰਗਾ ਸਾਡਾ ਪੁਲਿਸ ਦਾ ਸਹਿਯੋਗ ਦਿਓ ਇਹਨਾਂ ਚੀਜ਼ਾਂ। ਨੰਬਰ ਦੋ 'ਤੇ ਵੀ ਜਿੱਦਾਂ ਜਿੱਦਾਂ ਚਲੋ ਪੁਲਿਸ ਦੀ ਸਾਡੀ ਗਿਣਤੀ ਥੋੜ੍ਹੀ ਆ, ਥੋੜ੍ਹਾ ਆਪਣੇ ਜਿੱਦਾਂ ਵੀ ਇਲਾਕੇ ਵਿੱਚ ਚੌਕੀਦਾਰ ਵਗੈਰਾ ਰੱਖ ਲੈਣ ਅਤੇ ਤਾਂ ਕਿ ਇੱਦਾਂ ਦੀਆਂ ਮੁਸ਼ਕਲਾਂ ਤੋਂ ਜਿਹੜਾ ਬਚਿਆ ਜਾ ਸਕੇ। ਬਾਕੀ ਅਸੀਂ ਪੁਲਿਸ ਦਾ ਜੋ ਆਪਣਾ ਕੰਮ ਅਸੀਂ ਕਰ ਰਹੇ ਹਾਂ, ਕਰਾਂਗੇ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਚੋਰ ਫੜੇ ਗਏ ਨੇ? ਅੱਜ ਇਸ ਬਹੁਤ ਸਾਰੇ ਲੁਧਿਆਣੇ ਵਿੱਚ ਬਹੁਤ ਸਾਰੇ ਚੌ ਵਾਰਦਾਤਾਂ ਹੁੰਦੀਆਂ ਸੀਗੀਆਂ ਜੀ।
ਅੱਜ ਸਾਡੇ ਵਾਰਡ ਨੰਬਰ ਇਕਾਨਵੇਂ ਮੋਹਨੀ ਪਲਾਜ਼ਾ ਦੇ ਬਾਹਰ ਪ੍ਰੈਸ ਕਾਨਫਰੰਸ ਰੱਖੀ ਗਈ ਸੀ। ਉਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਤੇ ਆਈਪੀਐਸ ਅਫਸਰ ਏਸੀਪੀ ਗੁਰਕ੍ਰਿਪਾਲ ਸਿੰਘ ਜੀ, ਐਸਐਚਓ ਸਾਹਿਬ ਤੇ ਚੌਂਕੀ ਇੰਚਾਰਜ ਡਿਵੀਜ਼ਨ ਨੰਬਰ ਅੱਠ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਤੇ ਕੁਝ ਦਿਨ ਪਹਿਲਾਂ ਗੱਡੀ ਦੇ ਟਾਇਰਾਂ ਦੀਆਂ ਐਡੀਆਂ ਕੁ ਚੋਰੀਆਂ ਹੋ ਗਈਆਂ, ਸੱਤ ਅੱਠ ਗੱਡੀਆਂ ਜਿਹੜੇ ਚੋਰ ਟਾਇਰਾਂ ਦੀਆਂ ਚੋਰੀ ਕਰਕੇ ਲੈ ਗਏ ਸੀਗੇ, ਜਿਹਦੇ ਨਾਲ ਬਹੁਤ ਦਹਿਸ਼ਤ ਦਾ ਮਾਹੌਲ ਸੀਗਾ। ਪੂਰੀ ਪੁਲਿਸ ਪ੍ਰਸ਼ਾਸਨ ਨੇ ਤੇ ਸਾਡੇ ਐਮਐਲਏ ਸਾਹਿਬ ਨੇ ਪੂਰਾ ਜ਼ੋਰ ਲਾਇਆ, ਚੋਰ ਫੜੇ ਗਏ ਆ ਜੀ ਬਿਆਸ ਤੋਂ ਤੇ ਗੱਡੀਆਂ ਦੇ ਟਾਇਰ, ਇਕੱਤੀ ਗੱਡੀ ਦੇ ਟਾਇਰ ਰਿਕਵਰ ਕੀਤੇ ਆ ਤੇ ਜਿਨ੍ਹਾਂ ਦੇ ਟਾਇਰ ਚੋਰੀ ਹੋਏ ਸੀ, ਅੱਜ ਉਹਨਾਂ ਨੂੰ ਬੁਲਾ ਕੇ ਉਹਨਾਂ ਕੋਲ ਮੁਹੱਈਆ ਕੀਤੇ ਟਾਇਰ, ਉਹਨਾਂ ਨੂੰ ਪਹੁੰਚਾ ਦਿੱਤੇ ਗਏ ਨੇ। ਮੈਂ ਦਿਲੋਂ ਧੰਨਵਾਦ ਕਰਦਾ ਪੂਰੀ ਪੁਲਿਸ ਪ੍ਰਸ਼ਾਸਨ ਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਚੌਧਰੀ ਮਦਨ ਬੱਗਾ ਜੀ ਦਾ, ਕਿਉਂਕਿ ਪਹਿਲੀ ਵਾਰੀ ਇਹ ਦੇਖਿਆ ਜੀ ਕਿ ਚੋਰੀ ਹੋਣ ਤੋਂ ਬਾਅਦ ਨਾਲ ਹੀ ਜੇ ਟਾਇਰ ਹੈ ਪਬਲਿਕ ਨੂੰ ਦੇ ਦਿੱਤੇ ਗਏ ਹੈ। ਇਹ ਤਾਂ ਕੋਰਟ ਕਚਹਿਰੀ ਧੱਕੇ ਲਾਣੀ ਖਾਣੇ ਪੈਂਦੇ ਸੀਗੇ। ਧੰਨਵਾਦ ਕਰਦੇ ਐਮਐਲਏ ਸਾਹਿਬ ਦਾ।
ਸਰ, ਅੱਜ ਜਿਹੜੇ ਨਸ਼ਾ ਤਾਂ ਜਿਹੜੇ ਆਪਣੇ ਆਪਣੇ ਜਿਹੜੇ ਆਪਾਂ ਚੋਰੀ ਕਰਨ ਵਾਲੇ ਤਸਕਰ ਫੜੇ ਗਏ ਨੇ ਟਾਇਰਾਂ ਦਾ ਜਿਵੇਂ ਕਰਦੇ ਆ, ਇਹ ਪੁਲਿਸ ਨੂੰ ਬਹੁਤ ਵੱਡੀ ਇੱਕ ਕਾਮਯਾਬੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਐਕਚੁਅਲੀ ਪੰਦਰਾਂ ਵੀਹ ਦਿਨ ਤੋਂ ਕਾਫੀ ਜ਼ਿਆਦਾ ਸਰਗਰਮ ਹੋਏ ਹੋਏ ਸੀਗੇ। ਅ, ਰਾਤ ਨੂੰ ਗੱਡੀਆਂ ਦੇ ਨਾਲ ਸਪੈਸ਼ਲੀ ਟਾਰਗੇਟ ਕਰ ਰਹੇ ਸੀਗੇ ਜਿਹੜੇ ਨਵੇਂ ਰਿਮ ਤੇ ਟਾਇਰਾਂ ਨੂੰ ਉਹਨਾਂ ਨੂੰ, ਤੇ ਉਹ ਉਹ ਸਾਨੂੰ ਚੰਗੀ ਕਾਮਯਾਬੀ ਮਿਲੀ ਹੈ। ਉਹਦੇ 'ਚ ਅਸੀਂ ਅੰਮ੍ਰਿਤਸਰ ਦੇ ਹੈਗੇ ਪੰਜ ਚੋਰ ਉਹ ਕਾਬੂ ਕੀਤੇ ਸੀਗੇ ਤੇ ਇਕੱਤੀ, ਮਤਲਬ ਤੀਹ ਤੋਂ ਉੱਤੇ ਉੱਤੇ ਸਾਨੂੰ ਟਾਇਰ ਰਿਕਵਰ ਹੋਏ ਸੀ। ਉਹ ਲੋਕਾਂ ਨੂੰ ਆਇਡੈਂਟੀਫਾਈ ਵੀ ਕਰਾਤੇ ਤੇ ਪ੍ਰੋਪਰ ਪ੍ਰੋਸੀਜਰ ਦੇ ਥਰੂ ਉਹਨਾਂ ਨੂੰ ਫਿਰ ਕੋਰਟ ਦੇ ਥਰੂ ਜਿਹੜਾ ਹੈਗਾ ਪ੍ਰੋਸੀਜਰ, ਉਸ ਤੋਂ ਬਾਅਦ ਉਹਨਾਂ ਨੂੰ ਦੇ ਦਾਂਗੇ।
ਸਰ, ਜਿਹੜੇ ਵਿਅਕਤੀ ਮਿਲੇ ਨੇ ਜਿਹੜੇ ਆਪਾਂ ਨੂੰ ਇਹ ਚੋਰੀ ਕਰਨ ਵਾਲੇ, ਇਹ ਕਿੱਥੋਂ ਮਿਲੇ ਨੇ? ਲੋਕਲ ਦੇ ਸੀਗੇ ਜਾਂ ਬਾਹਰ ਦੇ ਸੀ, ਬਾਹਰ ਸਟੇਟ ਦੇ ਸੀਗੇ?
ਬਾਹਰ ਦੇ ਸੀ। ਇਹ ਨਹੀਂ, ਅ, ਅੰਮ੍ਰਿਤਸਰ ਦੇ ਸੀ, ਹੈ ਤਾਂ ਪੰਜਾਬ ਸਟੇਟ।
ਅੰਮ੍ਰਿਤਸਰ ਦੇ ਸੀਗੇ। ਇਹ ਕਿੰਨੇ ਜਾਣੇ ਸੀ ਟੋਟਲ ਸਰ?
ਇਹ ਪੰਜ ਸੀਗੇ, ਅੱਗੇ ਤਫਤੀਸ਼ ਚੱਲ ਰਹੀ ਹੈਗੀ ਅਜੇ, ਹੋਰ ਵੀ ਜੇ ਆਇਡੈਂਟੀਫਾਈ ਹੋਣਗੇ ਤੇ ਹੋਰ ਰਿਕਵਰੀ ਵੀ ਪੋਸੀਬਿਲਿਟੀ ਹੈਗੀ ਹੈ। ਕਿੱਥੋਂ ਲੈਂਦੇ ਸੀ, ਕਿ- ਕਿੱਥੇ ਵੇਚਦੇ ਸੀਗੇ ਜਾ ਕੇ, ਇਹ ਵੀ ਡ- ਕਰ ਰਹੇ ਹਾਂ ਆਇਡੈਂਟੀਫਾਈ।
ਸਰ, ਇਹ ਕਿੰਨੇ ਚਿਰ ਤੋਂ ਕਰ ਰਹੇ ਸੀਗੇ? ਕੋਈ ਪਾ ਛਾਣਬੀਣ ਕੀਤੀ ਗਈ ਜੀ?
ਕਰਦੇ ਤਾਂ ਜੀ ਇਹ ਪਹਿਲਾਂ ਤੋਂ ਹੀ ਹੋਣੇ, ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਏਗਾ ਤੇ ਪਰ ਜ਼ਿਆਦਾ ਸਰਗਰਮ ਇਹ ਅ, ਪਿਛਲੇ ਵੀਹ ਕੁ ਦਿਨ ਤੋਂ ਲੁਧਿਆਣੇ ਦੇ ਵਿੱਚ ਸੀ, ਪਰ ਹੁਣ ਕਾਫੀ ਸਾਨੂੰ ਵੱਡੀ ਕਾਮਯਾਬੀ ਮਿਲੀ ਹੈ, ਲੋਕ ਵੀ ਖੁਸ਼। Thank you so much.